ਪਾ ਕੇ ਫਿਰ ਆਪਾਂ ਟਰਾਂਸਫਾਰਮਰ ਦਾ ਮੁੱਲ ਜਮ੍ਹਾਂ ਕਰਾਇਆ ਕਰਾਂਗੇ ਤੇ ਫਿਰ ਆਪਾਂ ਜਿਹੜਾ ਆਪਣਾ ਟਰਾਂਸਫਾਰਮਰ ਬਦਲਿਆ ਜਾਇਆ ਕਰੂਗਾ। ਇਸੇ ਤਰ੍ਹਾਂ ਜੇ ਕੇਬਲ ਸੜ ਗਈ, ਉਹਦੇ ਵੀ ਪੈਸੇ, ਤਾਰਾਂ ਢਿੱਲੀਆਂ ਕਸਾਉਣੀਆਂ ਤੇ ਉਹਦੀ ਵੀ ਲੇਬਰ ਹਾਂ ਦੇਣੀ ਆ। ਕੁੱਲ ਮਿਲਾ ਕੇ ਅੜਚਣਾ ਹੀ ਅੜਚਣਾ ਤੇ ਮੁਸ਼ਕਲਾਂ ਹੀ ਮੁਸ਼ਕਲਾਂ ਤੁਹਾਡੇ ਸਾਹਮਣੇ ਆ। ਜੇ ਤੁਸੀਂ ਹਿੰਮਤ ਕਰ ਲਈ, ਜਵਾਂ ਮਰਦੀ ਵਿਖਾਈ ਤੇ ਆਪਾਂ ਇਹਦੇ ਤੋਂ ਬਚ ਸਕਦੇ ਆ। ਅਗਲੇ ਪਾਸੇ ਵੇਖ ਲਓ ਵੀ ਜੋ ਸਰਕਾਰ ਲਗਭਗ ਜਦੋਂ ਤੋਂ ਬਣੀ ਆ, ਗਲਤ ਤੇ ਗਲਤ ਕਰਦੀ ਆ, ਸਾਡੀ ਨਿਗਾਹ 'ਚ ਗਲਤ ਤੇ ਗਲਤ ਲਗਾਤਾਰ ਕਰਦੀ ਆ। ਉਹ ਪੁਲਿਸ ਨੂੰ ਆਂਦੇ ਵੀ ਤੁਹਾਡਾ ਉਹ ਕੰਮ ਪਹਿਲੋਂ ਵਾਲਾ ਕੰਮ ਨਹੀਂ ਰਿਹਾ ਪੁਲਿਸ ਡਿਪਾਰਟਮੈਂਟ ਦਾ, ਵੀ ਮੁਲਜ਼ਮ ਨੂੰ ਮੁਲਜ਼ਮ ਨੂੰ ਫੜਨਾ, ਮੁਲਜ਼ਮ ਨੂੰ ਲੱਭਣਾ, ਮੁਲਜ਼ਮ ਨੂੰ ਕੋਰਟ 'ਚ।
ਤੇ ਜਾਂ ਸਾਡੇ ਲੇਖੇ ਲੱਗੋ, ਸਾਨੂੰ ਪਤਾ ਲੱਗੇ ਉਹ ਤਾਂ ਪੰਡਾਲ 'ਚ ਸੱਚ ਜਾਓ ਜਿਹੜੇ ਸਾਡੇ ਵਾਲੇ ਆ। ਜਥੇਬੰਦਕ ਢਾਂਚੇ ਵਾਲਾ ਕੋਈ ਇੱਧਰ ਉੱਧਰ ਨਾ ਹੋਵੇ ਤੇ ਦੂਏ ਭਾਈ ਆਪਦੀ ਮਰਜ਼ੀ ਕਰ ਲੈਣ ਕਿ ਉਹਨਾਂ ਨੇ ਕੀ ਫੈਸਲਾ ਕਰਨਾ। ਗੁਰੂ ਸਾਹਿਬ ਦੀ ਵਰਸਾਈ ਧਰਤੀ ਤੇ ਬੈਠੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਮਹਾਨ ਯੋਧਿਓ, ਪਾਤਸ਼ਾਹ ਦੀ ਮੁਕੱਦਸ ਕੀਤੀ ਗਈ ਫਤਿਹ ਦੀ ਸਾਂਝ ਪ੍ਰਵਾਨ ਕਰੋ। ਗੱਜ ਕੇ ਬੁਲਾਓ ਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਕੇਂਦਰ ਨੂੰ ਵੰਗਾਰ ਕੇ ਬੈਠੇ, ਕੇਂਦਰ ਦੀਆਂ ਨੀਤੀਆਂ ਨੂੰ ਵੰਗਾਰ ਕੇ ਬੈਠੇ ਗੁੰਗੇ ਬੋਲੇ ਤੇ ਜ਼ੁਲਮੀ ਹਾਕਮ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੇ ਲਈ ਅੱਜ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਤੁਹਾਡਾ ਲਾ ਮਿਸਾਲ ਇਕੱਠ ਆ। ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਤੁਸੀਂ ਪੰਜਾਬ ਦੀ ਧਰਤੀ ਤੇ ਡਟੇ ਹੋ।
ਮੇਰੇ ਤੋਂ ਪਹਿਲਾਂ ਕੁਲਬੀਰ ਕਾਹਲੋਂ ਨੇ ਇਹਦੇ ਉੱਤੇ ਵਿਸਤਾਰਕ ਝਾਤੀ ਇੱਕ ਪਵਾਈ ਆ ਕਿ ਜੇ ਕਿਤੇ ਮੁੱਦੇ ਦੀ ਸਮਝ ਨਾ ਹੋਵੇ ਤੇ ਦਰੀ ਤੇ ਬੈਠਣਾ ਬੜਾ ਔਖਾ ਲੱਗਦਾ। ਜ਼ਿਲ੍ਹਾ ਕਮੇਟੀ ਦੇ ਜਿਹੜੇ ਆਗੂਆਂ ਦੀ ਜਿੱਥੇ ਜਿੱਥੇ ਡਿਊਟੀ ਆ, ਉਹ ਬਿਲਕੁਲ ਉੱਥੇ ਉੱਥੇ ਚਲੇ ਜਾਓ। ਮੁੱਦਾ ਬਹੁਤ ਜ਼ਿਆਦਾ ਖਤਰਨਾਕ ਆ, ਭਿਆਨਕ ਆ। ਮੁੱਦੇ ਦੇ ਵਿੱਚ ਗਰੀਬ ਦੀ ਮੌਤ ਲੁਕੀ ਹੋਈ ਆ ਤੇ ਕਾਰਪੋਰੇਟ ਦਾ ਹੋਰ ਵਾਧਾ ਲੁਕਿਆ ਹੋਇਆ। ਅੱਜ ਦਾ ਮੁੱਦਾ ਐਸਸੀ ਦਫ਼ਤਰ ਦੇ ਵਿੱਚ ਜਦੋਂ ਬੈਠੇ ਆ ਤੇ ਅਸੀਂ ਕਹਿੰਦੇ ਆ ਕਿ ਅਸੀਂ ਬਿਜਲੀ ਦੇ ਨਿੱਜੀਕਰਨ ਦਾ ਵਿਰੋਧ ਕਰਨ ਆਏ ਆ। ਚਿੱਪ ਵਾਲੇ ਮੀਟਰ ਉਹਦਾ ਇੱਕ ਹਿੱਸਾ ਨੇ, ਉਸ ਨਿੱਜੀਕਰਨ ਦਾ ਚਿੱਪ ਵਾਲੇ ਮੀਟਰ ਇੱਕ ਹਿੱਸਾ ਨੇ। ਅਸਲ ਵਿੱਚ ਸਾਡਾ ਵਿਰੋਧ ਪੀਐਸਪੀਸੀਐਲ ਨੂੰ ਬਿਲਕੁਲ ਨਿੱਜੀ ਘਰਾਣਿਆਂ ਦੇ ਹੱਥਾਂ ਦੇ ਵਿੱਚ ਵੇਚ ਦੇਣ ਦਾ। ਜਦੋਂ ਪੰਜਾਬ ਰਾਜ ਬਿਜਲੀ ਬੋਰਡ ਸੀ, ਜਦੋਂ ਟੁੱਟਣ ਲੱਗਾ, ਉਹਦੇ ਕਾਮਿਆਂ ਨੇ ਬਹੁਤ ਰੌਲਾ ਪਾਇਆ। ਗੁਰੂ ਨਾਨਕ ਥਰਮਲ ਪਲਾਂਟ ਬਠਿੰਡੇ ਵਾਲਿਆਂ ਨੇ ਬਹੁਤ ਰੌਲਾ ਪਾਇਆ, ਪਰ ਸਾਡੇ ਵਿੱਚੋਂ ਕੋਈ ਉੱਠ ਕੇ ਉਹਨਾਂ ਦੇ ਨਾਲ ਨਹੀਂ ਖੜਿਆ। ਪੰਜਾਬ ਰਾਜ ਬਿਜਲੀ ਬੋਰਡ ਟੁੱਟ ਗਿਆ ਤੇ ਉਹਨੂੰ ਨਵਾਂ ਨਾਂ ਪੀਐਸਪੀਸੀਐਲ ਦਾ ਦੇ ਦਿੱਤਾ, ਉਹਨੂੰ ਪ੍ਰਾਈਵੇਟ ਘਰਾਣੇ ਦੇ ਨਾਲ ਜੋੜਿਆ ਗਿਆ। ਜਦੋਂ ਥਰਮਲ ਪਲਾਂਟ ਜਾਣ ਲੱਗਾ, ਉਹਦੇ ਅਠਾਰਾਂ ਹਜ਼ਾਰ ਕੱਚੇ ਕਾਮੇ ਤੇ ਬਾਈ ਹਜ਼ਾਰ ਪੈਨਸ਼ਨਰ ਤੇ ਪੱਕੇ ਕਾਮੇ ਬੈਠ ਕੇ ਲਗਾਤਾਰ ਸਾਨੂੰ ਆਵਾਜ਼ਾਂ ਮਾਰਦੇ ਰਹੇ, ਉਹ ਜ਼ਮੀਨਾਂ ਦੇ ਮਾਲਕੋ, ਜੇ ਸਾਡਾ ਕੁਛ ਨਾ ਰਿਹਾ ਤੇ ਕੱਲ ਨੂੰ ਇਹ ਹਮਲਾ ਤੁਹਾਡੇ ਤੇ ਵੀ ਹੋਊਗਾ, ਆਓ ਲੜੀਏ। ਪਰ ਸਾਡੇ ਅੰਦਰ ਇੱਕ ਸੋਚ ਆ। ਪਹਿਲਾਂ ਅਸੀਂ ਤਾਂ ਨਾ ਬੋਲੇ ਕਿਉਂਕਿ ਮੈਂ ਕਾਮਰੇਡ ਨਹੀਂ ਸੀ। ਫਿਰ ਮੈਂ ਤਾਂ ਨਾ ਬੋਲਿਆ ਕਿਉਂਕਿ ਮੈਂ ਪੰਜਾਬ ਰਾਜ ਬਿਜਲੀ ਬੋਰਡ ਦਾ ਮੁਲਾਜ਼ਮ ਨਹੀਂ ਸੀ। ਫਿਰ ਮੈਂ ਤਾਂ ਨਾ ਬੋਲਿਆ।